ਮਰਦਾ ਸੀ, ਉਹਦੇ ਮੂੰਹ 'ਚ ਇੱਕ ਰੁਪਈਆ ਪਾ ਕੇ ਦਫਨਾ ਦਿੱਤਾ ਜਾਂਦਾ ਸੀ। ਉਹ ਪੁੱਛਿਆ ਰਾਜੇ ਨੇ ਵੀ ਕਿਤੇ ਹੁਣ ਲੋਕਾਂ ਕੋਲ ਪੈਸਾ ਤਾਂ ਨਹੀਂ ਰਿਹਾ? ਉਹ ਕਹਿੰਦੀ ਜਿਹੜੇ ਕਬਰਾਂ ਕਬਰਾਂ ਪੱਟਣ ਵਾਲੀ ਗੱਲ ਆ ਗਈ, ਸਰਕਾਰ ਇਸ ਕਦਰ ਤੱਕ ਡਿੱਗ ਗਈ, ਜਿਹੜੇ ਸਾਡੇ ਮੁਰਦਿਆਂ ਦੇ ਮੂੰਹ 'ਚ ਇੱਕ ਰੁਪਈਆ ਆ, ਉਹ ਕੱਢਣ ਵਾਲੀ ਗੱਲ ਆ ਗਈ। ਮੈਂ ਦੁਬਾਰਾ ਫੇਰ ਤੁਹਾਡੇ ਸਾਰਿਆਂ ਦਾ, ਹਰੇਕ ਵਰਗ ਦਾ, ਤੇ ਉਹ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੈ ਗਿਆ, ਉਹਲੇ ਗੁਸਤਾਖੀ ਵੀ ਆ ਜੀ, ਹੋਰ ਵੀ ਬੋਲਣਾ ਹੋਵੇਗਾ। ਧੰਨਵਾਦ, ਦੁਬਾਰਾ ਫੇਰ ਸਾਰਿਆਂ ਦਾ ਧੰਨਵਾਦ। ਇੱਕ ਸੰਦੇਸ਼ ਦੇ ਧੰਨਵਾਦ। ਸਾਡੇ ਸਹਿਯੋਗ ਦੀ ਥੋੜ੍ਹੀ ਜਿਹੀ ਅਸੀਂ ਆਸ ਵੱਧ ਕਰਦੇ ਹਾਂ। ਦਿੱਲੀ ਜਾ ਕੇ ਸਾਰੇ ਜਣੇ ਹਾਜ਼ਰੀ ਜ਼ਰੂਰ ਲਵਾਓ ਜੀ। ਅਸੀਂ ਅੱਜ ਦੇ ਟਾਈਮ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਮਿਲਿਆ ਇਹ ਇਹਦਾ ਵੀ ਕਿਉਂਕਿ ਅੱਖ ਦਾ ਪਿਆਰ ਹੁੰਦਾ, ਕਿਉਂਕਿ ਜਿਸ ਵੀ ਇਨਸਾਨ ਨੇ ਪੰਜਾਬੀ ਦੇ ਨਾਲ ਆਡਾ ਲਾਇਆ, ਪੰਜਾਬੀ ਉਹ ਕੌਮ ਹੈ ਜਿਨ੍ਹਾਂ ਵਿੱਚ ਦਰਦ ਹੈ, ਪਿਆਰ ਹੈ, ਸਤਿਕਾਰ ਹੈ। ਵਿੱਚ ਬੰਗਲਾਦੇਸ਼ ਵਿੱਚ ਉੱਥੇ ਜਾ ਕੇ ਲੜੀਆਂ ਲੜਾਈਆਂ ਵੀ ਪੰਜਾਬੀਆਂ, ਬੜੇ ਬੜੇ ਕਾਂਡ ਤੇ ਜਾਨਾਂ ਟਕਾਈਆਂ ਵੀ ਪੰਜਾਬੀਆਂ, ਤਲੀਆਂ ਤੇ ਜਾਨਾਂ ਟਕਾਈਆਂ ਵੀ ਪੰਜਾਬੀਆਂ। ਅੱਜ ਪੰਜਾਬੀ ਵੀਰ ਆਪਣੀ ਜਾਨ
ਕਹਿੰਦੇ ਝੋਟੇ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਪਰ ਇਹ ਪੰਜਾਬੀ ਦੀ ਬੀਨ ਇਹੋ ਜਿਹੀ ਬੀਨ ਹੈ। ਝੋਟਾ ਕੀ ਆ? ਝੋਟੇ ਦਾ ਜਿਹੜਾ ਅੱਜ ਬਾਪ ਬਣ ਕੇ ਬੈਠਾ ਉਹ ਵੀ ਬੋਲੂਗਾ। ਸੋ ਮੈਂ ਬੇਨਤੀ ਕਰਦਾ,
ਜਿਹੜੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੇ ਵਿੱਚ ਜਿਹੜੇ ਕਾਲੇ ਕਾਨੂੰਨ punjab ਦੇ ਨਹੀਂ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿਰੋਧ ਦੇ ਵਿੱਚ ਲਿਆਂਦੇ ਗਏ ਸੀ, ਉਹਨੂੰ ਰੱਦ ਕਰਾਉਣ ਦੇ ਲਈ ਜਿਹੜਾ ਪੂਰੇ ਦੇਸ਼ ਦੇ ਅੰਦਰ ਜਿਹੜਾ ਅੰਦੋਲਨ ਚੱਲ ਰਿਹਾ, ਮੈਂ ਸੋ ਉਸ ਕਿਸਾਨ ਤੇ ਮਜ਼ਦੂਰ ਦੇ ਅੰਦੋਲਨ ਨੂੰ ਸਲਾਮ ਕਰਦਾ ਕਿ ਐਡੀ ਵੱਡੀ ਜਦੋਜਹਿਦ ਕਿ ਲਗਭਗ ਦੋ ਮਹੀਨੇ ਦੇ ਕਰੀਬ punjab ਦੇ ਅੰਦਰ ਧੁੱਪ, ਛਾਂ, ਠੰਡ, ਧੁੰਦਾਂ ਤੇ ਗਰਮੀ ਦੇ ਵਿੱਚ ਜਿਹੜਾ punjab ਦੇ ਯੋਧਿਆਂ ਨੇ ਇੱਥੇ ਜਦੋਜਹਿਦ ਕੀਤੀ। ਜਦੋਂ punjab ਦੇ ਅੰਦੋਲਨ ਤੋਂ ਜਿਹੜਾ ਕੇਂਦਰ ਦੀ ਮੋਦੀ ਸਰਕਾਰ ਦੇ ਜਿਹੜਾ ਕੰਨ ਤੇ ਜੂੰ ਨਾ ਸਰਕੀ, ਤਾਂ punjab ਦੇ ਲੋਕਾਂ ਨੇ ਜਿਹੜਾ ਉਹ ਦਿੱਲੀ ਵੱਲ ਨੂੰ ਚਾਲੇ ਪਾਏ ਤੇ ਲਗਭਗ ਬਾਰਾਂ ਪੰਦਰਾਂ ਦਿਨ ਦੇ ਕਰੀਬ ਜਿਹੜਾ ਆ ਉੱਥੇ ਵੀ ਹੋ ਗਏ। ਸਰਕਾਰ ਆਪਣੀ ਗੱਲ ਤੋਂ ਟਸਮਸ ਨਹੀਂ ਹੋ ਰਹੀ। ਸਰਕਾਰ ਕਾਲੇ ਕਾਨੂੰਨਾਂ ਤੇ ਵਿਚਾਰ ਕਰਦੀ ਆ, ਮੀਟਿੰਗਾਂ ਕਰਦੀ ਆ ਕਿਸਾਨ ਜਥੇਬੰਦੀਆਂ ਦੇ ਨਾਲ, ਉਹਨਾਂ ਨੂੰ ਵਾਪਸ ਲੈਣ ਦੀ ਗੱਲ ਨਹੀਂ ਕਰਦੀ, ਸਿਰਫ ਸੋਧ ਕਰਨ ਦੀ ਗੱਲ ਕਰਦੀ ਆ। ਜਿਹੜਾ ਕਿਸਾਨ ਤੇ ਮਜ਼ਦੂਰ ਜਿਹੜਾ punjab ਦਾ ਆਪਣੇ ਪਿੰਡੇ ਤੇ ਦੁੱਖ ਹੰਢਾ ਰਿਹਾ, ਇਹ ਬਹੁਤ ਵੱਡੀ ਤਰਾਸਦੀ ਆ। ਇਹ ਜਿਹੜੀ ਸਰਕਾਰ ਚੁਣਨ ਦੇ ਸਮੇਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਦੇਸ਼ ਦੇ ਸੰਵਿਧਾਨ ਦੇ ਵਿੱਚ ਇੱਕ ਇਦਾਂ ਦੀ ਪ੍ਰਪੋਜ਼ਲ ਰੱਖੀ ਆ ਕਿ ਹਰ ਪੰਜ ਸਾਲ ਬਾਅਦ ਆਪਾਂ ਆਪਣਾ ਰਾਜਾ ਚੇਂਜ ਕਰ ਸਕਦੇ ਹਾਂ। ਪਹਿਲਾਂ ਰਾਜੇ ਰਾਣੀਆਂ ਦੇ ਪੇਟ ਤੋਂ ਜੰਮਦੇ ਸੀਗੇ, ਜਦੋਂ ਦੀ ਡੈਮੋਕ੍ਰੇਸੀ ਆਈ ਆ ਦੇਸ਼ ਦੇ ਅੰਦਰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਬਣਾਈ ਆ, ਪੰਜ ਸਾਲ ਬਾਅਦ ਆਪਾਂ ਆਪਣਾ ਰਾਜਾ ਚੇਂਜ ਕਰ ਸਕਦੇ ਹਾਂ। ਜੇ ਸਰਕਾਰ ਲੋਕ ਹਿਤੈਸ਼ੀ ਨਹੀਂ, ਉਹਦੀਆਂ ਨੀਤੀਆਂ ਲੋਕ ਹਿਤੈਸ਼ੀ ਨਹੀਂ, ਲੋਕ ਮਾਰੂ ਆ, ਤਾਂ ਜਦੋਂ ਸਮਾਂ ਆਉਂਦਾ ਤਾਂ ਪੰਜ ਸਾਲ ਬਾਅਦ ਜਿਹੜਾ ਆ ਅਸੀਂ ਉਸ ਸਰਕਾਰ ਨੂੰ ਚੱਲਦਾ ਕਰ ਸਕਦੇ ਹਾਂ। ਪਰ ਜਦੋਂ ਪੰਜ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਬਣੀ ਸੀ ਦੇਸ਼ ਦੇ ਅੰਦਰ, ਉਹਨੇ ਪੰਜ ਸਾਲ ਰਾਜ ਕੀਤਾ, ਪਰ punjab ਦੇ ਲੋਕਾਂ ਨੂੰ ਗੱਲ ਨਹੀਂ ਸਮਝ ਆਈ। ਪੰਜ ਸਾਲ ਬਾਅਦ ਅਸੀਂ ਫਿਰ ਚੁਣਨ ਦਾ ਕੰਮ ਕੀਤਾ। ਜੇ ਕਹੀਏ ਵੀ ਇਹਨਾਂ ਦੇ ਹੱਥ ਹੱਥ ਜਿਹੜਾ ਆ ਉਹ ਅਲਾਦੀਨ ਦਾ ਚਿਰਾਗ ਆ ਗਿਆ, ਬਿਲਕੁਲ ਸਹੀ ਗੱਲ ਹੈ ਵੀ ਇਹਨਾਂ ਦੇ ਹੱਥ ਜਿਹੜਾ ਅਲਾਦੀਨ ਦਾ ਚਿਰਾਗ ਆ, ਪੰਜ ਸਾਲ ਬਾਅਦ ਰਗੜਦੇ ਆ ਈਵੀਐਮ ਨੂੰ, ਤਾਂ ਜਿਹੜੀ ਡੈਮੋਕ੍ਰੇਸੀ ਆ ਉਹਦਾ ਕਤਲ ਕਰਕੇ ਆਪਣੀ ਆਪਣੀ ਜਿਹੜੀ ਉਹ ਸਰਕਾਰ ਸਥਾਪਿਤ ਕਰ ਲੈਂਦੇ ਆ। ਦੇਸ਼ ਦੇ ਸਤਾਰਾਂ ਸੂਬਿਆਂ ਦੇ ਵਿੱਚ ਤੁਸੀਂ ਦੇਖੋ ਇਹਨਾਂ ਨੇ ਸਰਕਾਰਾਂ ਕਿੱਦਾਂ ਬਣਾਈਆਂ। ਕਰਨਾਟਕ ਦੇ ਵਿੱਚ ਜਿਹੜਾ ਦੇਵਗੌੜਾ ਸੀ, ਉਹਦੀ ਪਾਰਟੀ ਜੇਡੀਯੂ ਨੂੰ ਜਿਹੜਾ ਉਹ ਮੈਜੋਰਿਟੀ ਮਿਲੀ ਔਰ ਕਾਂਗਰਸ ਨੂੰ ਜਿਹੜਾ ਆ ਉੱਥੇ ਉਹਨਾਂ ਨੇ ਨਾਲ ਲੈ ਕੇ ਸਰਕਾਰ ਬਣਾਈ ਨਹੀਂ, ਕਾਂਗਰਸ ਦੇ ਐਮਐਲਏ ਖਰੀਦ ਕੇ ਜਿਹੜਾ ਉੱਥੇ ਵੀ ਆਪਣੀ ਸਰਕਾਰ ਬਣਾ ਲਈ, ਯੇਦੂਰੱਪਾ ਜਿਹੜਾ ਉਹ ਮੁੱਖ ਮੰਤਰੀ ਬਣਾ ਲਿਆ। ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਨੂੰ ਜਿਹੜੀ ਮੈਜੋਰਿਟੀ ਮਿਲੀ, ਉੱਥੇ ਦੇ ਉਹਨਾਂ ਦੇ ਐਮਐਲਏ ਖਰੀਦ ਕੇ ਉੱਥੇ ਵੀ ਜਿਹੜਾ ਈਵੀਐਮ ਦੇ ਸਹਾਰੇ ਇਹਨਾਂ ਨੇ ਆਪਣੀ ਸਰਕਾਰ ਬਣਾ ਲਈ। ਆ ਬਿਹਾਰ ਦੇ ਵਿੱਚ ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੋਈ ਆ, ਜਿੱਤਦੇ ਐਮਐਲਏ ਨੂੰ ਜਿਹੜਾ ਉਹ ਗਰੀਬ ਮਜ਼ਦੂਰ ਲੋਕਾਂ ਦੀ ਜਿਹੜੀ ਪਾਰਟੀਆਂ ਜਿੱਤ ਰਹੀਆਂ ਸੀਗੀਆਂ, ਉਹਨਾਂ ਨੂੰ ਵੀ ਜਿਹੜਾ ਆ ਰੋਕ ਕੇ ਈਵੀਐਮ ਦੇ ਸਹਾਰੇ ਪੋਸਟਲ ਬੈਲਟ ਪੇਪਰ ਦੇਖੋ ਬਾਰਾਂ ਹਜ਼ਾਰ ਦੇ ਅੰਤਰ ਦੇ ਨਾਲ ਜਿਹੜਾ ਬਾਰਾਂ, ਪੰਦਰਾਂ, ਵੀਹ ਐਮਐਲਏ ਆਪਣੇ ਜਿਤਾ ਕੇ ਉੱਥੇ ਵੀ ਡੈਮੋਕ੍ਰੇਸੀ ਦਾ ਕਤਲ ਕੀਤਾ। ਤੇ ਜੇਕਰ ਹੁਣ ਕਹੀਏ ਕਿ ਇਹ ਸਰਕਾਰ ਨੂੰ ਚੱਲਦਾ ਕਰਨ ਦੇ ਲਈ ਐਡਾ ਵੱਡਾ ਘੋਲ ਹੋ ਰਿਹਾ, ਮੈਨੂੰ ਲੱਗਦਾ ਮੇਰੀ ਲਾਈਫ ਚਾਲੀ ਸਾਲ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਮੈਂ ਐਡਾ ਵੱਡਾ ਜਿਹੜਾ ਕਿਸਾਨ ਦਾ ਸੰਘਰਸ਼ ਨਹੀਂ ਦੇਖਿਆ। ਸਾਡੀ ਸੁਰਤ ਤੋਂ ਪਹਿਲਾਂ ਕੋਈ ਐਡੀ ਵੱਡੀ ਮੂਵਮੈਂਟ ਚੱਲੀ ਹੋਵੇ ਹੋ ਸਕਦਾ, ਪਰ ਚਾਲੀਆਂ ਸਾਲਾਂ ਦੇ ਵਿੱਚ ਐਡਾ ਵੱਡਾ ਘੋਲ ਨਹੀਂ ਹੋਇਆ ਕਿ ਲੋਕ ਆਪਣੇ ਪਰਿਵਾਰਾਂ ਦੇ ਸਮੇਤ ਜਾ ਕੇ ਦਿੱਲੀ ਬਾਰਡਰ ਤੇ ਸਰਕਾਰ ਨੂੰ ਕਹਿ ਰਹੇ ਆ ਕਿ ਤੂੰ ਸਾਡੇ ਤੇ ਜ਼ੁਲਮ ਕਰ ਰਹੀ ਹੈ, ਸਾਡੀ ਗੱਲ ਸੁਣ, ਪਰ ਸਰਕਾਰ ਗੱਲ ਸੁਣਨ ਲਈ ਤਿਆਰ ਨਹੀਂ। ਏਡੀ ਵੱਡੀ ਜਿਹੜੀ ਤਰਾਸਦੀ ਆ, ਇਹ ਡੈਮੋਕ੍ਰੇਸੀ ਦਾ ਕਤਲ ਆ, ਲੋਕਤੰਤਰ ਦਾ ਕਤਲ ਆ, ਲੋਕਾਂ ਦੀ ਆਵਾਜ਼ ਦਬਾਉਣ ਦੇ ਲਈ ਜਿਹੜੀ ਖੱਟਰ ਸਰਕਾਰ ਨੇ ਜੋ ਹਰਿਆਣੇ ਦੇ ਵਿੱਚ punjab ਦੇ ਲੋਕਾਂ ਨੂੰ ਲੰਘਣ ਲਈ ਰਾਹ ਨਹੀਂ ਦਿੱਤਾ ਔਰ ਉੱਥੋਂ ਐਡੀਆਂ ਵੱਡੀਆਂ ਜਿਹੜੀਆਂ ਉਹਨਾਂ ਦੇ ਲਈ ਪ੍ਰੋਬਲਮਸ ਕ੍ਰੀਏਟ ਕੀਤੀਆਂ ਵੇ, ਰਾਹ ਪੱਟ ਤੇ, ਪੱਥਰ ਸੁੱਟ ਦਿੱਤੇ, ਟਰੱਕ ਲਾਤੇ, ਟਰਾਲੇ ਲਾਤੇ, ਐਡੀਆਂ ਵੱਡੀਆਂ ਸਾਜ਼ਿਸ਼ਾਂ ਦੇ ਬਾਅਦ ਵੀ ਜਿਹੜਾ punjab ਦਾ ਜਿਹੜਾ ਯੋਧਾ ਸੀ, ਅਣਖੀਲਾ ਯੋਧਾ ਸੀ, ਉਹ ਮੋਦੀ ਦੀ ਗਲ ਦੇ ਵਿੱਚ ਜਿਹੜਾ ਸੰਘੀ ਕੁੱਟਣ ਨੂੰ ਦਿੱਲੀ ਜਾ ਪਹੁੰਚਿਆ। ਪਰ ਹੁਣ ਜਿਹੜਾ ਸਰਕਾਰਾਂ ਜਿਹੜੀਆਂ ਗੱਲਾਂ ਨਹੀਂ ਸੁਣ ਰਹੀਆਂ, ਉਹਦੇ ਜਿਹੜੇ ਜੋ ਉਹਨਾਂ ਦੀਆਂ ਡਿਮਾਂਡਸ ਹੈਗੀਆਂ, ਜਿਹੜੀਆਂ ਜੈਨੂਅਨ ਡਿਮਾਂਡਸ ਆ ਵੀ ਜਿਹੜੇ ਅੰਬਾਨੀ ਅਡਾਨੀ ਵਰਗੇ ਵੱਡੇ ਘਰਾਣਿਆਂ ਦੇ ਹੱਥ ਸਾਡੀਆਂ ਜ਼ਮੀਨਾਂ ਨਾ ਦਿੱਤੀਆਂ ਜਾਣ, ਅਸੀਂ ਆਪਣੀਆਂ ਜ਼ਮੀਨਾਂ ਦੇ ਮਾਲਕ ਆਪ ਰਹਿਣਾ ਔਰ ਅਸੀਂ ਆਪਣੀ ਜਿਹੜੀ ਆ ਜਿਹੜੀ ਅਸੀਂ ਉਪਜ ਆ ਆਪਣੀ, ਉਹਨੂੰ ਆਪਣੀ ਮਰਜ਼ੀ ਨਾਲ ਵੇਚਣਾ। ਸਰਕਾਰ ਸਾਡੇ ਲਈ ਜਿਹੜਾ ਐਮਐਸਪੀ ਤੈਅ ਕਰੇ, ਜੋ ਸਰਕਾਰ ਦਾ ਤੈਅ ਕੀਤਾ ਮੁੱਲ ਹੈ ਉਹਦੇ ਮੁਤਾਬਕ ਸਾਡੀ ਫਸਲ ਦਾ ਭਾਅ ਮਿਲੇ। ਸਾਰੇ ਦੇਸ਼ ਦੇ ਅੰਦਰ punjab ਹੀ ਕਿਉਂ, ਸਭ ਤੋਂ ਵੱਧ ਰੌਲਾ ਪਾ ਰਿਹਾ, ਕਿਉਂਕਿ punjab ਦੇ ਲੋਕਾਂ ਨੂੰ ਸਭ ਤੋਂ ਵੱਧ ਜਿਹੜੀ ਆ ਉਹ ਉਹ ਸਮਝਿਆ, ਕਿਉਂਕਿ ਦੇਸ਼ ਦੇ ਅੰਦਰ ਕਦੋਂ ਵੀ ਕੋਈ ਜਦੋਂ ਵੱਡਾ ਘੋਲ ਹੁੰਦਾ, ਬਗਾਵਤ ਹੁੰਦੀ ਆ, ਸਭ ਤੋਂ ਪਹਿਲਾਂ punjab ਤੋਂ ਹੁੰਦੀ ਆ। ਦੂਜੇ ਸੂਬਿਆਂ ਦੇ ਵਿੱਚ punjab ਦੇ ਨਾਲ ਦੀ ਜਿਹੜੀ ਮੰਡੀ ਪ੍ਰਣਾਲੀ ਆ, ਇੱਥੇ ਦੀ ਖਰੀਦ ਕੇਂਦਰ ਆ, ਇੱਥੇ ਦਾ ਸਿਸਟਮ ਆ ਜਿਹੜਾ ਉਹ ਦੂਜੀਆਂ ਸਟੇਟਾਂ 'ਚ ਨਹੀਂ ਹੈਗੀਆਂ। ਇਸ ਕਰਕੇ ਦੂਜੇ ਸਟੇਟਾਂ ਦੇ ਕਿਸਾਨ ਜਿਹੜਾ ਰੌਲਾ ਨਹੀਂ ਪਾਉਂਦੇ, ਰੌਲਾ ਉਹ ਵੀ ਪਾਉਂਦੇ ਆ। ਇੱਕ ਸਾਲ ਪਹਿਲਾਂ ਮੈਂ ਜੰਤਰ ਮੰਤਰ ਤੇ ਧਰਨੇ ਦੇ ਪ੍ਰਦਰਸ਼ਨ 'ਚ ਕਿਸੇ ਸ਼ਾਮਲ ਹੋਣ ਗਿਆ ਸੀ ਸੰਸਦ ਮਾਰਗ ਦੇ ਕੋਲ, ਤਾਂ ਉੱਥੇ ਦੇ ਕਿਸਾਨ ਜਿਹੜੇ ਤਾਮਿਲਨਾਡੂ ਦੇ ਕਿਸਾਨ ਆ, ਉਹਨਾਂ ਉਹ ਲੋਕ ਨੰਗੇ ਹੋ ਕੇ ਜਿਹੜਾ ਉਸ ਜਿਹੜਾ ਰਾਜ ਸੰਸਦ ਭਵਨ ਦੇ ਕੋਲ ਜਿਹੜਾ ਨੰਗੇ ਹੋ ਕੇ ਪ੍ਰਦਰਸ਼ਨ ਕਰ ਰਹੇ ਸੀ। ਇੱਥੋਂ ਤੱਕ ਕਿ ਐਡਾ ਵੱਡਾ ਉਹਨਾਂ ਨੇ ਘੋਲ ਕੀਤਾ, ਮੋਦੀ ਸਰਕਾਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਉਹਨਾਂ ਨੇ ਆਪਣਾ ਪਿਸ਼ਾਬ ਵੀ ਜਿਹੜਾ ਆ ਵਿਰੋਧ ਦੇ ਵਿੱਚ ਜਿਹੜਾ ਆਪਣਾ ਪਿਸ਼ਾਬ ਵੀ ਜਿਹੜਾ ਉੱਥੇ ਪੀ ਕੇ ਜਿਹੜਾ ਆ ਸਰਕਾਰ ਦੇ ਖਿਲਾਫ ਜਿਹੜਾ ਵਿਰੋਧ ਕੀਤਾ। ਐਡੀ ਵੱਡੀ ਉਹਨਾਂ ਨੇ ਵੀ ਪ੍ਰੋਟੈਸਟ ਕੀਤਾ। ਇਹ ਇਕੱਲੇ punjab ਦੇ ਕਿਸਾਨਾਂ ਦੀ ਗੱਲ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਦੀ ਗੱਲ ਆ। ਇਹ ਬਹੁਤ ਵੱਡੀ ਤਰਾਸਦੀ ਆ, ਬੜਾ ਵੱਡਾ ਜ਼ੁਲਮ ਆ, ਬੜਾ ਵੱਡਾ ਧੱਕਾ ਆ। ਜੇ punjab ਦੇ ਲੋਕ ਆ, ਮੈਨੂੰ ਬੜੀ ਖੁਸ਼ੀ ਹੋਈ ਅੱਜ ਅਪਰੇ ਦੇ ਵਿੱਚ ਕਹਿੰਦੇ ਵਪਾਰੀ ਵਰਗ ਵੀ ਸਾਥ ਦੇ ਰਿਹਾ। ਪਹਿਲਾਂ ਆਪਾਂ ਕਿਸਾਨ ਤੇ ਮਜ਼ਦੂਰ ਦੀ ਗੱਲ ਕਰਦੇ ਸੀ, ਹੁਣ ਵਪਾਰੀ ਵੀ ਜਿਹੜਾ ਆ ਉਹ ਹਰ ਵਰਗ ਦੇ ਲੋਕ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਜਿਹੜਾ ਆ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿ ਇਹ ਜ਼ੁਲਮ ਔਰ ਧੱਕਾ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਇਹ ਕਾਲੇ ਕਾਨੂੰਨ ਰੱਦ ਕਰਨੇ ਚਾਹੀਦੇ ਆ। ਇਹ ਇਕੱਲੇ ਤਿੰਨ ਚਾਰ ਕਾਲੇ ਕਾਨੂੰਨ ਨਹੀਂ ਹੋਏ, ਇਹ ਤੋਂ ਪਹਿਲਾਂ ਵੀ ਬਹੁਤ ਵੱਡੇ ਵੱਡੇ ਕਾਲੇ ਕਾਨੂੰਨ ਆ ਗਏ ਆ। ਆ ਜਿਹੜਾ N R C C A ਆ, ਉਹ ਵੀ ਕਾਲਾ ਕਾਨੂੰਨ ਆ, ਦੇਸ਼ ਦੇ ਹਿੱਤ 'ਚ ਨਹੀਂ ਹੈਗਾ। ਬੜਾ ਵੱਡਾ ਜਹਿਦ ਜਦੋਜਹਿਦ ਕੀਤੀ ਆ punjab ਦੇ ਲੋਕਾਂ ਨੇ ਉਸ ਵੇਲੇ ਵੀ, ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਵੱਡੀ ਵੱਡੀ ਮੂਵਮੈਂਟ ਚੱਲੀ ਆ, ਇਹ ਵੀ ਕਾਲੇ ਕਾਨੂੰਨ ਆ। ਸਰਕਾਰ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਕਾਲੇ ਕਾਨੂੰਨ ਲਿਆ ਰਹੀ ਆ, ਜਿਹਦੇ ਬਾਰੇ ਹਲੇ ਸਾਨੂੰ ਪਤਾ ਨਹੀਂ ਲੱਗ ਰਿਹਾ। ਉਹਦਾ ਕਾਰਨ ਕੀ ਆ ਕਿ ਸਾਡੇ ਦੇਸ਼ ਦੇ ਲੋਕਾਂ ਨੇ ਫੁੱਲ ਮੈਜੋਰਿਟੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਨੂਵਾਦੀ ਸਰਕਾਰ ਹੈ ਉਹਦੇ ਹੱਥ ਦੇ ਦਿੱਤੀ, ਜਿਹਨੂੰ punjab ਦੀ ਜਿਹੜੀ ਆ ਅਕਾਲੀ ਦਲ ਦੀ ਸਰਕਾਰ ਵੀ ਸਪੋਰਟ ਕਰਦੀ ਰਹੀ ਆ ਜਦੋਂ ਇਹਨਾਂ ਦਾ ਸਾਂਝ ਰਹੀ ਆ। ਤੇ ਜਿਹੜੇ ਕਾਲੇ ਕਾਨੂੰਨ ਅੱਜ punjab 'ਚ ਲਾਗੂ ਹੋਏ, ਪੂਰੇ ਦੇਸ਼ 'ਚ ਲਾਗੂ ਹੋਏ, ਕੈਪਟਨ ਸਾਹਿਬ ਵੀ ਇਹਨੂੰ ਪਹਿਲਾਂ ਸਹਿਮਤੀ ਦੇ ਚੁੱਕੇ ਆ। ਤੇ ਆ ਹੁਣ ਦਿੱਲੀ ਸਰਕਾਰ ਨੇ ਵੀ ਉਹੋ ਹੀ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਆ। ਉਹਦੇ ਗਜ਼ਟ ਦੀ ਕਾਪੀ ਵੀ ਆ ਗਈ ਆ, ਪਬਲਿਸ਼ ਹੋ ਗਈ ਆ। ਹੁਣ ਕਹੀ ਜਾਂਦੇ ਆ ਕਿ ਇਹ ਸਾਡੇ ਲਾਗੂ ਕਰਨ ਵਾਲਾ ਕੁਝ ਨਹੀਂ ਹੋਣਾ ਜੀ। ਸਾਡੇ ਲਾਗੂ ਕਰਨਾ, ਜੇ ਦੇਸ਼ ਦੇ ਅੰਦਰ ਤੁਸੀਂ ਕੋਈ ਗੱਲ ਆ ਰਹੀ ਆ ਜਿਹੜੀ ਲੋਕ ਵਿਰੋਧੀ ਗੱਲ ਆ, ਤਾਂ ਸਾਨੂੰ ਉਹਦਾ ਵਿਰੋਧ ਕਰਨਾ ਚਾਹੀਦਾ। ਜਿੱਦਾਂ ਪੂਰਾ punjab ਅੱਜ ਜਿਹੜਾ ਪੱਬਾ ਭਾਰ ਹੋਇਆ, ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਉਹ ਬੰਦ ਆ, ਹਰ ਵਰਗ ਦੇ ਲੋਕ ਜਿਹੜੇ ਆ ਦੁਖੀ ਆ, ਚਾਹੇ ਉਹ ਗਰੀਬ ਆ, ਮਜ਼ਦੂਰ ਆ, ਵਿਦਿਆਰਥੀ ਆ, ਔਰਤ ਆ, ਕਿਸਾਨ ਆ, ਵਪਾਰੀ ਆ, ਕੋਈ ਵੀ ਵਿਅਕਤੀ ਜਿਹੜਾ ਮੋਦੀ ਸਰਕਾਰ ਦੇ ਸਮੇਂ ਸੁਖੀ ਨਹੀਂ ਹੈਗਾ। ਇਸ ਕਰਕੇ ਆਪਾਂ ਨੂੰ ਤਹੱਈਆ ਕਰਨਾ ਚਾਹੀਦਾ ਕਿ ਇਦਾਂ ਦੀ ਮੂਵਮੈਂਟ ਜਿਹੜੀ ਹੈ ਇਹਨੂੰ ਨਿਰੰਤਰ ਸਾਨੂੰ ਜਿਹੜਾ ਆ, ਸਾਥੀ ਨੇ ਪਹਿਲਾਂ ਅਪੀਲ ਕੀਤੀ ਸੀ ਕਿ ਸਾਨੂੰ ਦਿੱਲੀ ਜਾਣਾ ਚਾਹੀਦਾ, ਬਹੁਤ ਸਾਰੇ ਸਾਥੀ ਸਾਥੀ ਜਾ ਰਹੇ, ਅਸੀਂ ਵੀ ਸਟੈਪ ਬਾਈ ਸਟੈਪ ਜਿਹੜਾ ਆ ਉਸ ਅੰਦੋਲਨ 'ਚ ਸ਼ਾਮਲ ਹੋਣ ਜਾ ਰਹੇ ਆ। ਸਾਰਿਆਂ ਨੂੰ ਹੀ ਜਿਹੜਾ ਆ ਇਸ ਮੂਵਮੈਂਟ ਦੇ ਲਈ ਸਾਨੂੰ ਸਟਰਗਲ ਕਰਨੀ ਚਾਹੀਦੀ, ਸੰਘਰਸ਼ੀਲ ਰਹਿਣਾ ਚਾਹੀਦਾ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਜਿਹੜੀਆਂ ਆ ਉਹ ਗੁਲਾਮ ਜੰਮਣਗੀਆਂ।
ਤੁਸੀਂ ਦੇਖੋ ਕਿੱਡੀ ਵੱਡੀ ਤਰਾਸਦੀ ਆ। ਸੌ ਖੇਤ ਦਾ ਮਾਲਕ ਆ, ਦਸ ਖੇਤ ਦਾ ਮਾਲਕ ਆ, ਪੰਜ ਖੇਤ ਦਾ ਮਾਲਕ ਆ, ਮੋਦੀ ਸਾਹਿਬ ਨੇ ਕਾਨੂੰਨ ਲਾਗੂ ਕਰ ਦਿੱਤਾ ਕਿ ਉਹ ਆਪਣੀ ਹੀ ਜ਼ਮੀਨ ਦੇ ਅੰਦਰ ਮਜ਼ਦੂਰ ਦਾ ਕੰਮ ਕਰੂਗਾ, ਕਿ ਉਹਦੀ ਉਹਦੀ ਪ੍ਰਾਪਰਟੀ ਜਿਹੜੀ ਆ ਉਹ ਐਗਰੀਮੈਂਟ ਦੇ ਤਹਿਤ ਅੰਬਾਨੀ ਅਡਾਨੀਆਂ ਕੋਲ ਹੋਊਗੀ। ਅੰਬਾਨੀ ਅਡਾਨੀ ਇਕੱਲੇ ਦੱਸਦੇ ਨਹੀਂ ਦਿੰਦੀਆਂ, ਪੰਜ ਪੰਜ ਸੌ, ਚਾਰ ਚਾਰ ਸੌ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਉਹ ਕੰਪਨੀਆਂ ਬਣਾ ਕੇ ਇਹਨਾਂ ਨੇ ਸਾਨੂੰ ਲੁੱਟਣ ਦਾ ਕੰਮ ਕਰ ਲਿਆ। ਤੁਸੀਂ ਦੇਖੋ ਕਿ ਜਿਹੜਾ ਇੰਡੀਅਨ ਆਇਲ, ਜਿਹੜਾ ਭਾਰਤ ਪੈਟਰੋਲੀਅਮ ਆ, ਸਭ ਤੋਂ ਵਾਧੇ ਦੀ ਕੰਪਨੀ ਆ, ਮੋਦੀ ਸਾਹਿਬ ਉਹ ਵੀ ਵੇਚਣਾ ਚਾਹੁੰਦੇ ਆ, ਕਹਿੰਦੇ ਰਿਲਾਇੰਸ ਨੂੰ ਵੇਚ ਦੇਣਾ। ਆ ਬੀਐਸਐਨਐਲ ਜਿਹੜਾ ਸਭ ਤੋਂ ਵਾਧੇ ਦੀ ਕੰਪਨੀ ਉਹ ਵੇਚਣ ਦਾ, ਐਲਆਈਸੀ ਕਦੀ ਜ਼ਿੰਦਗੀ 'ਚ ਘਾਟੇ 'ਚ ਨਹੀਂ ਗਈ, ਉਹਨੂੰ ਵੇਚਣ ਤੇ ਲੱਗੇ ਹੋਆ। ਹਰ ਖੇਤਰ 'ਚ ਪ੍ਰਾਈਵੇਟੇਸ਼ਨ ਹੋ ਰਹੀ ਆ, ਬੈਂਕਾਂ ਦੇ ਵਿੱਚ ਪ੍ਰਾਈਵੇਟੇਸ਼ਨ ਹੋ ਰਹੀ ਆ। ਆ ਪਿੱਛੇ ਆ ਕਿੱਡਾ ਵੱਡਾ ਘੱਲੂਘਾਰਾ ਚੱਲਿਆ, ਕਹਿੰਦੇ ਜੀ ਬੈਂਕ ਇੱਕ ਲੱਖ ਰੁਪਏ ਦੀ ਜ਼ਿੰਮੇਵਾਰ ਆ, ਬਾਕੀ ਦਸ ਵੀਹ ਪੰਜਾਹ ਲੱਖ ਤੁਹਾਡਾ ਪਿਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ, ਬੈਂਕ ਫੇਲ ਹੋ ਜਾਂਦੀ ਆ। ਤਾਂ ਪਹਿਲਾਂ ਸੁਣਿਆ ਸੀ ਕਦੀ? ਆ ਜਦੋਂ ਦਾ ਪੰਜ ਸੱਤ ਦਸ ਸਾਲ ਦੇ ਵਿੱਚ ਵਿੱਚ ਜਿਹੜਾ ਬੀਜੇਪੀ ਦੀ ਨੂੰ ਫੁੱਲ ਮੈਜੋਰਟੀ ਮਿਲੀ ਹੈ, ਈਵੀਐਮ ਆ ਜਿਹੜਾ ਅਲਾਦੀਨ ਦਾ ਚਿਰਾਗ ਇਹਨਾਂ ਦੇ ਹੱਥ ਆ ਗਿਆ ਨਾ, ਸਭ ਤੋਂ ਪਹਿਲਾਂ ਇਹਨੂੰ ਚੁਰਾਹੇ 'ਚ ਰੱਖ ਕੇ ਭੰਨ ਦੇਣਾ ਚਾਹੀਦਾ ਈਵੀਐਮ ਨੂੰ। ਇਹ ਜਿੱਥੇ ਐਡੀ ਵੱਡੀ ਮੂਵਮੈਂਟ ਚੱਲ ਰਹੀ ਹੈ, ਇਹਦੇ ਵਿੱਚ ਸਾਨੂੰ ਈਵੀਐਮ ਦਾ ਵੀ ਵਿਰੋਧ ਕਰਨਾ ਚਾਹੀਦਾ। ਜਿਹੜੇ ਆ ਚੋਣ ਕਮਿਸ਼ਨ ਆ, ਉਹ ਵੀ ਜਿਹੜਾ ਆ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਸਾਡੇ ਪੰਜਾਬ ਦੇ ਲੋਕਾਂ ਦਾ ਨਹੀਂ, ਪੂਰੇ ਦੇਸ਼ ਦੇ ਲੋਕਾਂ ਦੇ ਅੰਦਰ ਡੈਮੋਕ੍ਰੇਸੀ ਦਾ ਕਤਲ ਕਰ ਰਿਹਾ। ਈਵੀਐਮ ਦਾ ਵੀ ਸਾਨੂੰ ਵਿਰੋਧ ਕਰਨਾ ਚਾਹੀਦਾ ਔਰ ਵੱਡੇ ਪੱਧਰ ਤੇ ਸਾਨੂੰ ਡਿਮਾਂਡ ਕਰਨੀ ਚਾਹੀਦੀ ਹੈ ਕਿ ਬੈਲਟ ਪੇਪਰ ਤੇ ਵੋਟ ਹੋਵੇ। ਆ ਮਹਾਰਾਸ਼ਟਰ 'ਚ ਇਲੈਕਸ਼ਨ ਹੋਇਆ ਹੁਣੇ ਹੀ ਕਾਉਂਸਲਰ ਦਾ, ਤੇ ਮੈਨੂੰ ਲੱਗਦਾ ਬੀਜੇਪੀ ਸਾਰੀਆਂ ਸੀਟਾਂ ਤੇ ਹਾਰ ਗਈ ਆ, ਉਹ ਬੈਲਟ ਪੇਪਰ ਨਾ ਹੋਇਆ। ਤੇ ਜੇ ਹੁਣ ਅੱਜ ਅੱਜ ਦੇਸ਼ ਦੇ ਅੰਦਰ ਜਿਹੜਾ ਚੋਣ ਹੋਣੀ ਚਾਹੀਦੀ ਆ ਉਹ ਬੈਲਟ ਪੇਪਰ ਨਾਲ ਹੋਣੀ ਚਾਹੀਦੀ ਆ, ਤਾਂ ਸਾਡੀ ਇਹ ਜਿਹੜੀ ਇਹ ਮੁਕਤੀ ਹੋਣੀ ਹੈ ਇਹਨਾਂ ਤੋਂ, ਨਹੀਂ ਤਾਂ ਇਹਨਾਂ ਤੋਂ ਸਾਡੀ ਕੋਈ ਮੁਕਤੀ ਦਾ ਹੱਲ ਨਹੀਂ, ਕਿਉਂਕਿ ਈਵੀਐਮ ਦੇ ਸਹਾਰੇ ਇਹਨਾਂ ਨੇ ਮੁੜ ਸੱਤਾ ਦੇ ਵਿੱਚ ਆ ਕੇ ਸਾਨੂੰ ਫਿਰ ਜਿਹੜਾ ਗੁਲਾਮ ਬਣਾਉਣ ਦਾ ਕੰਮ ਕਰਨਾ। ਅੱਜ ਦੇ ਸਮੇਂ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਖਤਰਾ ਆ, ਔਰ ਜੇਕਰ ਦੇਸ਼ ਦਾ ਸੰਵਿਧਾਨ ਨਹੀਂ ਰਿਹਾ ਤਾਂ ਦੇਸ਼ ਦੇ ਅੰਦਰ ਨਾ ਕੋਈ ਘੱਟ ਗਿਣਤੀ, ਨਾ ਮੁਸਲਮਾਨ, ਨਾ ਸਿੱਖ, ਈਸਾਈ, ਬੋਧੀ, ਪਾਰਸੀ, ਨਾ ਦਲਿਤ, ਨਾ ਪਛੜਾ, ਕੋਈ ਵਰਗ ਸੁਰੱਖਿਅਤ ਨਹੀਂ ਰਹਿਣਾ। ਔਰ ਜਿਹੜੇ ਜਿਹੜੇ ਰਜਵਾੜੇ ਆ ਸ਼ਾਹੀ ਜਿਹੜਾ ਇਹ ਦੁਬਾਰਾ ਇੱਥੇ ਲਾਗੂ ਕਰਨਾ ਚਾਹੁੰਦੇ ਆ, ਆ ਜਦੋਂ ਸੈਜ ਆਇਆ ਸੀ ਅਸੀਂ ਬੜਾ ਰੌਲਾ ਪਾਇਆ, ਸਭ ਤੋਂ ਪਹਿਲਾਂ ਹਰਿਆਣਾ 'ਚ ਸ਼ੁਰੂ ਹੋਇਆ, ਕਾਂਗਰਸ ਦੀ ਗਵਰਨਮੈਂਟ ਸੀਗੀ, ਸਪੈਸ਼ਲ ਇਕਨੋਮਿਕਲ ਜ਼ੋਨ। ਕਹਿੰਦੇ ਕੀ ਆ? ਕਹਿੰਦੇ ਇੱਕ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਏਕੜ ਦਾ ਫਾਰਮ ਹਾਊਸ ਇੱਕ ਕੰਪਨੀ ਨੂੰ ਲੀਜ਼ ਤੇ ਦੇ ਦਿਓ, ਉਹ ਲੈ ਸਕਦਾ ਆ, ਔਰ ਦਸ ਹਜ਼ਾਰ ਗਨਮੈਨ ਸਿਕਿਉਰਿਟੀ ਵਾਲਾ, ਰਫਲ ਵਾਲਾ, ਉਹ ਸਿਕਿਉਰਿਟੀ ਗਾਰਡ ਆਪਣੇ ਉਸ ਫਾਰਮ ਹਾਊਸ ਦੇ ਵਿੱਚ ਰੱਖ ਸਕਦਾ। ਇਹਦਾ ਤਾਜ਼ੀ ਐਗਜ਼ਾਮਪਲ ਜਿਹੜੀ ਆ, ਆ ਲਾਡੋਵਾਲ ਦੇ ਨਾਲ ਰਿਲਾਇੰਸ ਵਾਲਿਆਂ ਦਾ ਫਾਰਮ ਹਾਊਸ ਆ, ਜਿੱਥੇ ਆਪ ਆਪਣੇ ਇਲਾਕੇ ਦੇ ਬਹੁਤ ਸਾਰੇ ਲੋਕ ਡੱਬਾ ਚੱਕ ਕੇ ਕੰਮ ਕਰਨ ਜਾਂਦੇ ਆ। ਦਸ ਹਜ਼ਾਰ ਏਕੜ ਦਾ ਜਦੋਂ ਇੱਕ ਘਰਾਣੇ ਦੇ ਕੋਲ ਫਾਰਮ ਹਾਊਸ ਹੋ ਗਿਆ ਤੇ ਦਸ ਹਜ਼ਾਰ ਬੰਦਾ ਉਹਦੇ ਕੋਲ ਸਿਕਿਉਰਿਟੀ ਵਾਲਾ ਹੋ ਗਿਆ, ਫਿਰ ਤੁਹਾਨੂੰ ਪੁੱਛਣਾ ਕਿਹਨੇ? ਫਿਰ ਤਾਂ ਅੰਗਰੇਜ਼ਾਂ ਦੀਆਂ ਬਸਤੀਆਂ ਜੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਸੀਗੀਆਂ ਵੀ ਉਹ ਵਪਾਰ ਕਰਨਾ ਹੈ, ਸਾਡੇ ਤੇ ਕਾਬਜ਼ ਹੋ ਗਏ। ਹੁਣ ਇਹੀ ਕੰਮ ਜਿਹੜਾ ਇੱਥੇ ਇਹ ਲੋਕ ਜਿਨ੍ਹਾਂ ਨੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਅੰਬਾਨੀਆਂ ਅਡਾਨੀਆਂ ਤੋਂ ਲੈ ਕੇ ਦੇਸ਼ ਦੇ ਅੰਦਰ ਸੱਤਾ 'ਚ ਦੇਸ਼ ਦਾ ਮੀਡੀਆ ਜਿਹੜਾ ਆ, ਮੇਨ ਸਟ੍ਰੀਮ ਮੀਡੀਆ ਆਪਣੇ ਕਬਜ਼ੇ 'ਚ ਕਰਕੇ ਜਿਹੜਾ ਦੇਸ਼ ਦੇ ਵਿੱਚ ਜਿਹੜਾ ਤਖਤਾ ਪਲਟ ਦਾ ਕੰਮ ਕੀਤਾ, ਭਾਰਤੀ ਜਨਤਾ ਪਾਰਟੀ ਸਰਕਾਰ ਦਾ ਕੰਮ ਕੀਤਾ, ਉਹਨਾਂ ਲੋਕਾਂ ਨੂੰ ਜਿਹੜਾ ਉਹ ਫਾਇਦਾ ਦੇਣ ਦਾ ਕੰਮ ਆ। ਤੁਸੀਂ ਦੇਖੋ ਆ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਦੇ ਵਿੱਚ ਜਾ ਕੇ ਦਫ਼ਤਰ, ਦੇਸ਼ ਦੇ ਅੰਦਰ ਡੈਮੋਕ੍ਰੇਸੀ ਆ, ਵਿਸ਼ਵ 'ਚ ਡੈਮੋਕ੍ਰੇਸੀ ਆ, ਦੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਬੈਠੀਆਂ, ਜਿੱਡਾ ਵੱਡਾ ਇਹਨਾਂ ਦਾ ਦਫ਼ਤਰ ਆ ਔਰ ਹਾਈਟੈਕ ਦਫ਼ਤਰ ਆ, ਕਿਸੇ ਵੀ ਰਾਜਨੀਤਿਕ ਧਿਰ ਦਾ ਦਫ਼ਤਰ ਨਹੀਂ ਹੈਗਾ। ਉਹ ਪੈਸਾ ਕਿੱਥੋਂ ਆਇਆ? ਉਹ ਪੈਸਾ ਤਾਂ ਜਿਹੜਾ ਇਹਨਾਂ ਨੇ ਅੰਬਾਨੀਆਂ ਅਡਾਨੀਆਂ ਤੋਂ ਲੈ ਕੇ ਬਣਾਇਆ। ਤੇ ਫਿਰ ਜਦੋਂ ਜਦੋਂ ਸਾਹਿਬ ਕਾਂਸ਼ੀ ਰਾਮ ਜਦੋਂ ਜੀਂਦੇ ਸੀ, ਉਹ ਕਹਿੰਦੇ ਹੁੰਦੇ ਸੀ ਵੀ ਜਿਹਦਾ ਜਿਹਦਾ ਸਹਾਰਾ ਲੈਣਾ ਫਿਰ ਉਹਦਾ ਇਸ਼ਾਰਾ ਵੀ ਮੰਨਣਾ ਪੈਣਾ। ਜਿਹਦੇ ਸਹਾਰੇ ਦੇ ਨਾਲ ਇਹਨਾਂ ਨੇ ਜਿਹੜਾ ਦੇਸ਼ ਦੀਆਂ ਸਰਕਾਰਾਂ ਦੇ ਵਿੱਚ ਐਮਐਲਏ ਐਮਪੀ ਖਰੀਦਣ ਦਾ ਕੰਮ ਕੀਤਾ, ਜਿਹਦੀਆਂ ਸਰਕਾਰਾਂ ਦੇ ਜਿਹਦੇ ਸਹਾਰੇ ਤੇ ਜਿਨ੍ਹਾਂ ਨੇ ਆਪਣੀਆਂ ਆਪਣੇ ਆਪ ਨੂੰ ਡਿਵੈਲਪ ਕਰਨ ਦਾ ਕੰਮ ਕੀਤਾ, ਜਿਹੜਾ ਕਾਲੇ ਧਨ ਦੀ ਗੱਲ ਕਰਦੇ ਸੀਗੇ, ਉਹਨਾਂ ਕਾਲਾ ਧਨ ਹੈ ਜਿਹੜਾ ਸਾਡਾ ਸੀਗਾ ਉੱਤੇ ਵੀ ਕਬਜ਼ਾ ਕਰਕੇ ਬਹਿ ਗਏ। ਉਹਦੇ ਦੇ ਇਸ਼ਾਰੇ ਤੇ ਦੇਸ਼ ਦੀ ਰਾਜਸੱਤਾ ਚੱਲਦੀ ਆ। ਤਾਂ ਤੁਸੀਂ ਦੇਖੋ, ਆਇਆ ਕੋਈ ਮੈਦਾਨ ਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਜਾਂ ਕੋਈ ਹੋਰ ਲੋਕ ਆਏ? ਸਾਰੇ ਗੱਲਾਂ ਕਰਨ ਵਾਲੇ ਆ ਔਰ ਸਾਰੇ ਸਾਨੂੰ ਲੁਟਾਉਣ ਵਾਲੇ ਆ। ਆਉਣ ਵਾਲਾ ਸਮਾਂ ਜਿਹੜਾ ਵੀਹ ਸੌ ਬਾਈ punjab 'ਚ ਔਰ ਵੀਹ ਸੌ ਚੌਵੀ ਦੇਸ਼ ਦੇ ਅੰਦਰ, ਜੇ ਆਪਾਂ ਨਾ ਸੰਭਲੇ ਤਾਂ ਆਉਣ ਵਾਲੀਆਂ ਨਸਲਾਂ ਸਾਡੀਆਂ ਇੱਥੇ ਗੁਲਾਮ ਜੰਮਣਗੀਆਂ। ਤਾਂ ਜਦੋਂ ਮੈਂ ਤਾਂ ਮੈਂ ਪਹਿਲਾਂ ਵੀ ਕਿਹਾ, ਮੈਂ ਇਸ ਅੰਦੋਲਨ ਨੂੰ, ਜਿਹੜੇ ਅੰਦੋਲਨਕਾਰੀ ਲੋਕ ਆ ਉਹਨਾਂ ਨੂੰ ਸਲਾਮ ਕਰਦਾ। ਘੱਟੋ ਘੱਟ ਇਤਿਹਾਸ 'ਚ ਤਾਂ ਨਾਂ ਲਿਖਿਆ ਜਾਊਗਾ ਉਹਨਾਂ ਦਾ ਕਿ ਜਦੋਂ ਦੇਸ਼ ਨੂੰ ਮੋਦੀ ਲੁੱਟ ਰਿਹਾ ਸੀਗਾ ਤਾਂ ਸਾਡੇ ਪੁਰਖੇ, ਸਾਡੇ ਬਜ਼ੁਰਗ ਦਿੱਲੀ 'ਚ ਸੰਘਰਸ਼ ਕਰ ਰਹੇ ਸੀਗੇ। ਤਾਂ ਇਹ ਇਹ ਸਰਕਾਰਾਂ ਕਦੀ ਸਾਡੀਆਂ ਹਿਤੈਸ਼ੀ ਨਹੀਂ ਹੋ ਸਕਦੀਆਂ। ਇਸ ਕਰਕੇ ਡੈਮੋਕ੍ਰੇਸੀ ਨੂੰ ਬਹਾਲ ਰੱਖਣ ਦੇ ਲਈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ, ਸਾਡੇ ਹੱਕਾਂ ਦੇ ਲਈ ਸਾਨੂੰ ਸਾਰਿਆਂ ਨੂੰ ਮੋਢੇ ਨਾਲ ਮੋਢਾ ਲਾ ਕੇ ਇਸ ਜਿਹੜੀ ਸਰਕਾਰ ਨੂੰ ਚੱਲਦਾ ਕਰਨ ਦਾ ਕੰਮ ਕਰਨਾ ਚਾਹੀਦਾ। ਇੰਨੀਆਂ ਬੇਨਤੀਆਂ ਇਸ ਆਸ ਔਰ ਭਰੋਸੇ ਦੇ ਨਾਲ ਸਾਡੀ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਕੱਲ੍ਹ ਟਵੀਟ ਕਰਕੇ ਔਰ ਪਾਰਟੀ ਨੂੰ ਡਾਇਰੈਕਸ਼ਨ ਕੀਤੀ ਸੀਗੀ ਕਿ ਬਹੁਜਨ ਸਮਾਜ ਪਾਰਟੀ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਸਾਡੀ ਦੇਸ਼ ਦੀ ਤੀਸਰੇ ਨੰਬਰ ਦੀ ਰਾਜਨੀਤਿਕ ਧਿਰ ਆ, ਕੋਈ ਹੋਰ ਧਿਰ ਜਿਹੜੀ ਆ ਦੇਸ਼ ਦੇ ਵਿੱਚ ਕਾਂਗਰਸ ਔਰ ਬੀਜੇਪੀ ਤੋਂ ਬਾਅਦ ਜਿਹੜੀ ਬਹੁਜਨ ਸਮਾਜ ਪਾਰਟੀ ਆ, ਪੂਰੇ ਦੇਸ਼ ਦੇ ਅੰਦਰ ਅਸੀਂ ਕਿਸਾਨ ਅੰਦੋਲਨ ਨੂੰ ਸਮਰਥਨ ਕੀਤਾ ਔਰ ਵੱਡੇ ਪੱਧਰ ਤੇ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਵੀ ਕੀਤੀ ਹੈ, ਜਦੋਂ ਪਿੰਡਾਂ 'ਚੋਂ ਟਰਾਲੀਆਂ ਜਾ ਰਹੀਆਂ, ਤੁਸੀਂ ਨਾਲ ਉਸ ਅੰਦੋਲਨ 'ਚ ਸ਼ਾਮਲ ਹੋਵੋ ਔਰ ਅਸੀਂ ਵੀ ਜਿਹੜਾ ਇਸ ਅੰਦੋਲਨ 'ਚ ਸ਼ਾਮਲ ਹਾਂ ਔਰ ਜਦੋਂ ਕਿਤੇ ਵੀ ਸਾਨੂੰ ਤੁਸੀਂ ਕਾਲ ਕਰੋਗੇ, ਦਿਨ ਰਾਤ ਜਿਹੜਾ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਇਹ ਇਸ ਨਿਕੰਮੀ ਸਰਕਾਰ ਨੂੰ ਚੱਲਦਾ ਕਰਨ ਦੇ ਲਈ ਸੰਘਰਸ਼ੀਲ ਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਜਿੰਨੀਆਂ ਵੀ ਆਪਣੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਅਤੇ ਨੌਜਵਾਨ ਵੀਰ, ਬਜ਼ੁਰਗ, ਪਤਵੰਤੇ ਜੋ ਕਿਸਾਨ ਭਰਾਵਾਂ ਦਾ ਸਾਰੇ ਸਮਰਥਨ ਦੇ ਰਹੇ ਹਨ, ਸਾਥ ਦੇ ਰਹੇ ਹਨ, ਖਾਸ ਕਰਕੇ ਅੱਜ ਜੋ ਵਪਾਰੀ ਵਰਗ ਨੇ ਵੀਰਾਂ ਨੇ ਸਾਥ ਦਿੱਤਾ ਹੈ, ਉਹਨਾਂ ਦਾ ਆਪਣੇ ਇਲਾਕੇ ਦੇ ਕਿਸਾਨ ਅਤੇ ਮਜ਼ਦੂਰ ਸੰਘਰਸ਼ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਇਹ ਹੈ ਕਿ ਜੋ ਕਿਸਾਨ ਹੈ, ਕਿਸਾਨ ਦੀ ਕੋਈ ਜਾਤ ਨਹੀਂ।
ਜਾਣ ਸਾਰੇ ਜਾਣਦੇ ਹੀ।
ਜਿਹੜਾ ਜ਼ਿਮੀਂਦਾਰ ਕਿਸਾਨ ਦਾ ਕੰਮ ਕਰਦਾ ਹੈ, ਖੇਤੀ ਦਾ ਕੰਮ ਕਰਦਾ ਹੈ, ਆਪਾਂ ਸਾਰੇ ਹੀ ਕਿਸਾਨ। ਕਿ ਜਿਵੇਂ ਮੇਰੇ ਤੋਂ ਪਹਿਲਾਂ ਤੂਰ ਸਾਹਿਬ ਭਾਜੀ ਬੋਲ ਰਹੇ ਸਨ, ਫਿਰ ਆਪਣੇ ਵਿਜੇ ਬਹੁਜਨ ਸਮਾਜ ਪਾਰਟੀ ਵਾਲੇ ਭਾਜੀ ਬੋਲੇ ਹਨ, ਬਹੁਤ ਵਧੀਆ ਵਿਚਾਰ ਰੱਖੇ ਹਨ ਆਪੋ ਆਪਣੇ। ਇਹ ਜੋ ਮੰਚ ਹੈ, ਜੋ ਸਟੇਜ ਹੈ, ਸਾਰਿਆਂ ਦੇ ਲੋਕਤੰਤਰ ਦੇ ਜਿੰਦਾ ਕਰਨ ਵਾਸਤੇ ਦੁਬਾਰਾ ਤੋਂ ਸਾਰੇ ਕਿਸਾਨ ਵੀਰਾਂ ਨੇ ਰਲ ਮਿਲ ਕੇ ਆਪਣੇ ਹੱਕਾਂ ਲਈ ਮੋਰਚਾ ਲਾਇਆ ਹੈ। ਜਿਵੇਂ ਭਾਜੀ ਉਹਨਾਂ ਨੇ ਆਪਣੇ ਦਿਲ ਦੀ ਇੱਛਾ ਪ੍ਰਗਟ ਕੀਤੀ ਹੈ ਕਿ ਦਿੱਲੀ ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ। ਇਹ ਵਿਚਾਰ ਬਹੁਤ ਵਧੀਆ ਹੈ ਕਿ ਜੇ ਕਿਸਾਨ ਦੇ ਘਰੇ ਦਾਣੇ ਹਨ ਤੇ ਆਪਾਂ ਸਾਰੇ ਭਰਾ ਖੜੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਨਹੀਂ ਕਿ ਤਾਂ ਆਪਣੇ ਘਰਾਂ ਦੇ ਵਿੱਚ ਅਨਾਜ ਹੋਵੇ। ਕਿਸਾਨ ਤਾਂ ਪਹਿਲਾਂ ਹੀ ਅਕਾਲ ਪੁਰਖ ਦੀ ਭਗਤੀ ਵਿੱਚ ਰਹਿੰਦਾ ਹੈ। ਜੇ ਕੋਈ ਕਿਸਾਨ ਦੇ ਦਰਵਾਜ਼ੇ ਤੇ ਸੰਤ ਆ ਜਾਂਦਾ, ਸਾਧੂ ਆ ਜਾਂਦਾ, ਪਿੰਡਾਂ ਦੇ ਵਿੱਚ ਕਿੰਨੇ ਕਾਰਜ ਚੱਲਦੇ ਨੇ, ਗੁਰੂ ਘਰਾਂ ਦੇ ਵਿੱਚ ਕਿੰਨੇ ਲੰਗਰ ਚੱਲਦੇ ਨੇ, ਉਹ ਕਿਸਾਨ ਵੀਰ ਹੀ ਸਭ ਤੋਂ ਪਹਿਲਾਂ ਦਾਣੇ ਮਹਾਰਾਜ ਦੇ ਚਰਨਾਂ 'ਚ ਪਹੁੰਚਾਉਂਦਾ। ਤੇ ਇਹ ਹੱਕ ਆਪਾਂ
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।